ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਨਵੇਂ ਵਲੌਗ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਅੰਬਾਂ ਦੇ ਅਚਾਰ ਪਾਉਣ ਦਾ ਵਧੀਆ ਤੇ ਸੌਖਾ ਤਰੀਕਾ। ਹਾਂਜੀ, ਸਭ ਤੋਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਗਿੜਕਾਂ ਕੱਢ ਕੇ, ਜਿਹੜੀਆਂ ਮੋਟੀਆਂ-ਮੋਟੀਆਂ ਹੁੰਦੀਆਂ, ਕੱਢ ਕੇ ਸਾਫ਼ ਕਰ ਲਓ ਚੰਗੀ ਤਰ੍ਹਾਂ ਅੰਬਾਂ ਨੂੰ। ਹਾਂਜੀ, ਇਹਨਾਂ ਨੂੰ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਵਿੱਚ ਧੋ ਕੇ ਸਾਫ਼ ਕਰ ਲਓ। ਚੰਗੀ ਤਰ੍ਹਾਂ ਪਾਣੀ ਦੇ ਵਿੱਚ ਇਹਨਾਂ ਨੂੰ ਧੋ ਲਓ ਤੇ ਸਾਫ਼ ਕਰ ਲਓ। ਹਾਂਜੀ, ਉਸ ਤੋਂ ਬਾਅਦ ਜੀ ਆਪਾਂ ਇਸ ਨੂੰ ਇੱਕ ਗੁੱਟੀ ਜਿਹੜੀ ਲੂਣ ਦੀ ਪਾ ਕੇ ਇਹਨੂੰ ਆਪਾਂ 3 ਤੋਂ 4 ਘੰਟਿਆਂ ਵਾਸਤੇ ਜਿਹੜਾ ਆਪਾਂ ਰੱਖ ਦੇਵਾਂਗੇ। ਇਹ ਜਿਹੜਾ ਤੁਸੀਂ ਲੂਣ ਏ, ਉਹਦੇ ਅੰਬਾਂ ਦੇ ਮੁਤਾਬਕ ਪਾਉਣਾ, ਤੁਸੀਂ ਕਿੰਨੇ ਕਿਲੋ ਅੰਬ ਲਏ ਨੇ। ਲੂਣ ਲਾ ਕੇ ਅੰਬਾਂ ਨੂੰ ਰੱਖਿਆ ਹੋਇਆ ਸੀ 3 ਤੋਂ 4 ਘੰਟਿਆਂ ਵਾਸਤੇ। ਹੁਣ ਇਹਨੂੰ ਆਪਾਂ ਛਾਣ ਲੈਣਾ ਚੰਗੀ ਤਰ੍ਹਾਂ, ਜਿਹੜਾ ਇਹਦੇ ਵਿੱਚ ਆਇਆ ਪਾਣੀ ਆਪਾਂ ਕੱਢ ਲੈਣਾ ਬਾਹਰ। ਹਾਂਜੀ, ਉਸ ਤੋਂ ਬਾਅਦ ਆਪਾਂ ਇਹਨਾਂ ਅੰਬਾਂ ਨੂੰ ਚੰਗੀ ਤਰ੍ਹਾਂ ਜਿਹੜਾ ਸੁਕਾ ਲੈਣਾ ਚੰਗੀ ਤਰ੍ਹਾਂ। ਪੱਖੇ ਦੇ ਥੱਲੇ ਇਹਨਾਂ ਨੂੰ ਕੁਝ ਕੁ ਟਾਈਮ ਲਈ ਪਾ ਦਿਓ। ਹਾਂਜੀ, ਅਚਾਰ ਪਾਉਣ ਵਾਸਤੇ ਜਿਹੜਾ ਮੈਂ ਸਮਾਨ ਲਿਆ ਜੀ, ਉਹ ਹੈਗਾ ਜੀ ਲੂਣ, ਮੇਥੇ, ਸੌਂਫ, ਕਲੌਂਜੀ, ਕਾਲੀ ਮਿਰਚ, ਦੇਗੀ ਮਿਰਚ, ਟੇਸਟ ਅਨੁਸਾਰ ਆਮਚੂਰ। ਤੇ ਇਹ ਜਿਹੜਾ ਸਮਾਨ ਮੈਂ ਅੰਬਾਂ ਦੇ ਮੁਤਾਬਿਕ ਲਿਆ, ਜਿੰਨਾ ਮੈਂ ਅਚਾਰ ਪਾਉਣਾ ਹੈ। ਸਾਰੇ ਹੀ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਤਾਂ ਜੋ ਸਾਰਾ ਹੀ ਮਸਾਲਾ ਵਿੱਚ ਰਚ ਜਾਵੇ ਅੰਬਾਂ ਦੇ ਵਿੱਚ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ। ਅਚਾਰ ਬਿਲਕੁਲ ਤਿਆਰ ਹੈ ਜੀ, ਤੇ ਇਸ ਨੂੰ ਵਧੀਆ ਜਿਹੇ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਲਓ ਤੇ 2-3 ਦਿਨ ਲਗਾਤਾਰ ਇਹਨੂੰ ਹਿਲਾਉਂਦੇ ਰਹੋ ਤੇ ਅਚਾਰ ਬਿਲਕੁਲ ਤਿਆਰ ਹੈ ਜੀ ਆਪਣਾ।